ਨਹੀਂ, ਤੁਹਾਡੇ ਕੋਲ ਤਾਂ ਕੁਛ ਹੈ ਨਹੀਂ। ਜਿਹੜੀ ਆ ਦਸਤਾਰ ਗੁਰੂ ਦੀ ਬਖਸ਼ੀ ਹੋਈ ਆ, ਤੁਹਾਨੂੰ ਪਤਾ ਵੀ ਲੋਕ ਦੁਨੀਆ ਗੱਲਾਂ ਕਰਦੀ ਆ ਵੀ ਆ ਨਾ।
ਮੰਗਣਾ ਪੈਂਦਾ, ਮਜਬੂਰੀ ਨੂੰ ਮੰਗਣਾ ਪੈਂਦਾ ਜੀ।
ਉਹ ਸਰਦਾਰ ਜੀ, ਕਿਉਂ ਝੂਠ ਬੋਲਦੇ ਹੋ? ਕਿੱਥੇ ਇਲਾਜ ਨਹੀਂ ਹੁੰਦਾ ਇਹਦਾ? ਬੋਲੋ, ਗੱਲ ਕਰੋ, ਕਿੱਥੋਂ ਕਰਾਵਾਂ?
ਨਹੀਂ, ਹਮ ਸਾਲ ਦੋ ਸਾਲ ਹੋ ਚਲੇ ਮੇਰਾ ਚੂਲਾ ਟੁੱਟੇ ਨੂੰ।
ਮੰਗ ਚੂਲਾ, ਹਜੇ ਚੂਲੇ ਦੇ ਪੈਸੇ ਨਹੀਂ ਇਕੱਠੇ ਹੋਏ, ਦੋ ਸਾਲ ਹੋ ਗਏ।
ਨਹੀਂ ਨਹੀਂ, ਪੈਗ ਲਾਉਣਾ ਨਹੀਂ, ਪੈਗ ਪੁੱਗ ਲਾਉਣਾ ਹੈ।
ਪੈਗ ਲਾਉਣਾ ਤੈਂ ਗੱਲ ਜਿਹੜੀ ਪੈਗ ਲਾਉਣਾ ਨਾ। ਠੇਕੇ ਦੀ ਵੀਡੀਓ ਦਿਖਾਈਏ ਤੇਰੀ ਫਿਰ। ਸਾਰਾ ਅਸੀਂ ਸਾਰਾ ਡਾਟਾ ਇਕੱਠਾ ਕਰਕੇ ਆਇਆ ਤੇਰਾ।
ਆਹ ਠੇਕੇ ਦੀ ਵੀਡੀਓ ਬਣਾ ਕੇ ਖਾ ਦੇ।
ਪੁਲਿਸ ਬੁਲਾਈਏ? ਆਹ ਲੈ ਕੱਢ ਜਾ ਤੂੰ, ਹੁਣ ਤੇਰੀ ਠੇਕੇ ਵਾਲੀ ਦਿਖਾ ਦਿੰਨੇ ਆ।
ਠੇਕੇ ਪਰ ਠੇਕੇ ਠੇਕੇ ਪਰ ਮੈਂ ਜਾਂਦਾ ਹੀ ਨਹੀਂ ਹੈਗਾ, ਮੈਨੂੰ ਕਿਆ ਲੋੜ ਹੈ ਜਾਣੇ ਦੀ।
ਜੇ ਦਿਖਾਤੀ ਹੁਣ।
ਚਾਹ ਤਾਂ ਸਾਰੇ ਪੀਂਦੇ ਇਹ ਪੀਂਦਾ ਸਾਰੇ ਪੀਂਦੇ ਆ, ਪੀਂਦੇ ਆ।
ਇਹ ਪੀਂਦਾ ਨਾ, ਇਹ ਇਹਦੀ ਗੱਲ ਕਰਦੇ, ਇਹ ਵੀ ਪੀਂਦਾ ਨਾ। ਸੱਚ ਬੋਲਿਓ, ਤੁਸੀਂ ਗੁਰੂ ਦੇ ਸਿੱਖ ਹੋ, ਪੀਂਦਾ ਨਾ?
ਆ ਪੀਂਦਾ ਪੀਂਦੇ ਆ।
ਇਹ ਤੇਰਾ ਚੂਲਾ ਠੀਕ ਹੋ ਗਿਆ, ਤੇਰਾ ਬਿਜ਼ਨਸ ਖਤਮ ਹੋ ਜਾਣਾ। ਗੱਲ ਇਹ ਆ ਤੇ ਤਾਂ ਨਹੀਂ ਚੂਲਾ ਠੀਕ ਕਰਾਉਂਦਾ, ਆਪਣਾ ਇਲਾਜ ਕਰਾਉਂਦਾ।
ਇਹ ਨਹੀਂ ਸਾਲਾ ਮਹਾਰਾਜ ਇੱਥੇ ਬਥੇਰੇ ਨਿਹੰਗ ਮੰਗਦੇ ਫਿਰਦੇ ਕਿ ਇੱਥੇ ਕੌਣ ਨਹੀਂ ਮੰਗਦਾ।
ਅੰਗ ਮੰਗਦੇ ਫਿਰਦੇ ਨੇ। ਫਿਰ ਤੂੰ ਜੇ ਦੂਆ ਬੰਦਾ ਖੂਹ 'ਚ ਛਾਲ ਮਾਰੂ, ਤੂੰ ਵੀ ਮਾਰੇਂਗਾ। ਤੁਸੀਂ ਆਹ ਸਾਲੀ ਚੰਗੀ ਖੇਡ ਫੜੀ ਆ, ਉਹ ਮੰਗਦਾ ਜੀ, ਉਹ ਮੰਗਦਾ, ਵੀ ਤੁਸੀਂ ਆਪਣੇ ਵੱਲ ਤਾਂ ਦੇਖੋ ਵੀ ਤੁਸੀਂ ਕੀ ਕਰਦੇ ਹੋ।
ਅਸੀਂ ਮੈਂ ਤੈਨੂੰ ਦੁੱਖ ਕਰਕੇ ਬੈਠ ਕੇ ਭੈਣ ਚੋਦ ਦੀ।
ਮਜਬੂਰੀ ਨੂੰ ਮੰਗਦਾ, ਉਹਦਾ ਇਲਾਜ ਕਰਾ ਦੇਵੇ ਕੋਈ।
ਤੈਨੂੰ ਕੀ ਲੱਗਦਾ ਵੀ ਇਹਦਾ ਇਲਾਜ ਨਹੀਂ ਹੁੰਦਾ?
ਹੁਣ ਕੋ ਨਹੀਂ ਮੈਂ ਨਹੀਂ ਤਾਂ ਕੌਣ ਮੰਗਦਾ ਅੱਜ ਕੱਲ੍ਹ ਤਾਂ।
ਉਹ ਵੀਰੇ ਦੋ ਸਾਲ ਹੋ ਗਏ ਉਹਨੂੰ, ਪੰਜ ਛੇ ਸੌ ਰੁਪਇਆ ਰੋਜ਼ ਦਾ ਬਣਦਾ। ਜਿੱਦਣ ਇਲਾਜ ਹੋ ਗਿਆ, ਉਹਦਾ ਬਿਜ਼ਨਸ ਬੰਦ ਹੋ ਜਾ। ਕਰ ਮਨਾ ਉਹਨੂੰ, ਮਨਾ ਇਲਾਜ ਵਾਸਤੇ ਚੱਲ। ਇਹ ਆਪਣੇ ਬੰਦੇ ਨੇ ਜਿਹੜੇ ਆਪਾਂ ਭਾਵੁਕ ਆ ਵੀ ਚੱਲ ਕੋਈ ਨਹੀਂ ਯਾਰ, ਇਹਦੇ ਪੈਰਾਂ 'ਚ ਚੱਪਲਾਂ ਨਹੀਂ ਹੈਗੀਆਂ, ਇਹਦੀ ਫੀਸ ਆ, ਇਹੀ ਚੀਜ਼ ਦੀ ਇਹ ਖੱਟੀ ਖਾਂਦੇ ਨੇ। ਹੈਂ, ਕਿਉਂ?
ਇਹ ਸੁਧਾਰ ਨਹੀਂ ਹੋਣਾ ਭਾਈ। ਕਿੰਨੇ ਕਰੋ ਸੁਧਾਰ ਕਰ ਲਓ ਕਿ ਬਾਹਰੋਂ ਦੂਰ ਤੋਂ ਦੁਨੀਆ ਆਉਂਦੀ ਹੈ, ਇਹਦਾ ਕੌਣ ਨਹੀਂ ਹੈ। ਗੁਰਦੁਆਰੇ ਵਿੱਚ ਸਾਰੇ ਮੰਗਦੇ ਨੇ, ਕੌਣ ਮੰਗਦੇ ਨਹੀਂ?
ਗੁਰੂ ਤੋਂ ਮੰਗਦੇ, ਲੋਕਾਂ ਮੂਹਰੇ ਤਾਂ ਨਹੀਂ ਹੱਥ ਅੱਡਦਾ ਕੋਈ।
ਆ- ਆਹੋ ਫਿਰ ਮਗਰ ਤਾਂ ਨਹੀਂ ਭੱਜਦੇ।
ਗੁਰੂ ਤੋਂ ਤਾਂ ਦੁਨੀਆ ਮੰਗਦੀ ਆ, ਹੁਣ ਲੋਕਾਂ ਮੂਹਰੇ ਲੋਕਾਂ ਮੂਹਰੇ ਹੱਥ ਅੱਡਦੇ।
ਮੇਰੇ
ਸਰਦਾਰ ਬੰਦਾ ਪਹਿਲੇ ਨਿਸ਼ਾਨੇ ਤੇ ਆ ਹਰੇਕ ਜਗ੍ਹਾ ਤੇ।
ਹਾਂ,
ਜਾਂ ਕੋਈ ਕੁਛ ਨਹੀਂ ਹੋਇਆ ਵਾ, ਇਹ ਦਾਰੂ ਮੰਗਦੇ ਕੋਈ ਕਰਦੇ ਬਣਾਇਆ ਵਾ।
ਹੁਣ ਇਲਾਜ ਨੂੰ ਉਹ ਉਹਦਾ ਬਿਜ਼ਨਸ ਖਤਮ ਹੋ ਜਾਣਾ।
ਮੈਂ ਲੋਕਲ ਹੈ, ਮੈਂ ਰੋਜ਼ ਇੱਥੇ ਤੇ ਲੰਘਦਾ, ਚਾਰ ਵਾਰ ਲੰਘਦਾ ਖਰੇ ਮੈਂ ਕਦੀ, ਮੇਰਾ ਘਰ ਹੈ ਇੱਧਰ ਹੀ।
ਹਾਂ,
ਮੈਂ ਲੰਘਦਾ ਟੱਪਦਾ ਇਹਨਾਂ ਨੂੰ ਦੇਖਦਾ ਸਾਰਾ, ਇਹਨਾਂ ਨੇ ਪਖੰਡ ਬਣਾਇਆ ਵਾ, ਕੁਛ ਨਹੀਂ ਹੈ, ਕੋਈ ਪ੍ਰੋਬਲਮ ਨਹੀਂ ਹੈ, ਬਸ ਐਵੇਂ ਪਖੰਡ ਬਣਾਇਆ ਵਾ, ਜ਼ਿਆਦੇ ਨਾਟਕਬਾਜ਼ੀ ਕਰਦੇ, ਲਾਜ ਲਾਉਂਦੇ ਬਸ।
ਫਰੀ ਕਰੀਏ ਸੇਵਾ ਪੰਥ ਦੀ ਹੈ ਜੀ। ਫਰੀ ਕਰ ਕਾਹਦੇ ਵਾਸਤੇ ਚਾਹੀਦੀ ਆ ਤੁਹਾਨੂੰ?
ਹਾਂ, ਚੂਲਾ ਟੁੱਟਿਆ ਮੇਰਾ ਤਾਂ ਹੋ ਗਿਆ।
ਹੈ
ਚੂਲਾ ਟੁੱਟਿਆ ਮੇਰਾ ਤਾਂ ਹੋ ਗਿਆ।
ਸਰਦਾਰ ਜੀ, ਨਾਂ ਕੀ ਆ?
ਜੈਮ ਸਿੰਘ, ਜੈਮ ਸਿੰਘ।
ਹੈ ਸਿੰਘ ਆ ਨਾ?
ਹਾਂਜੀ।
ਸ਼ਰਮ ਨਹੀਂ ਆਉਂਦੀ?
ਹੁਣ ਕਿਆ ਸਾਲਾ ਹੈ, ਉਹ ਕੁਛ ਨਹੀਂ ਇੱਥੇ।
ਹੈ
ਇਹ ਸਾਡੇ ਕੋਲ ਹੈ ਉਹ ਕੁਛ ਨਹੀਂ।
ਨਹੀਂ, ਤੁਹਾਡੇ ਕੋਲ ਤਾਂ ਕੁਛ ਹੈ ਨਹੀਂ। ਜਿਹੜੀ ਆ ਦਸਤਾਰ ਗੁਰੂ ਦੀ ਬਖਸ਼ੀ ਹੋਈ ਆ, ਤੁਹਾਨੂੰ ਪਤਾ ਵੀ ਲੋਕ ਦੁਨੀਆ ਗੱਲਾਂ ਕਰਦੀ ਆ ਵੀ ਸਿੱਖ ਕਦੇ ਮੰਗਦਾ ਨਹੀਂ ਹੈਗਾ, ਕਰਦੀ ਆ ਨਾ।
ਹਾਂਜੀ, ਮੰਗਣਾ ਪੈਂਦਾ, ਮਜਬੂਰੀ ਨੂੰ ਮੰਗਣਾ ਪੈਂਦਾ ਜੀ।
ਉਹ ਸਰਦਾਰ ਜੀ, ਕਿਉਂ ਝੂਠ ਬੋਲਦੇ ਹੋ? ਕਿੱਥੇ ਇਲਾਜ ਨਹੀਂ ਹੁੰਦਾ ਇਹਦਾ? ਬੋਲੋ, ਗੱਲ ਕਰੋ, ਕਿੱਥੋਂ ਕਰਾਵਾਂ?
ਨਹੀਂ, ਜਿੱਥੇ ਮਰਜ਼ੀ ਕਰਾ ਦਿਓ।
ਕਾਹਦਾ ਇਲਾਜ ਕਰਾਉਣਾ? ਬੋਲੋ, ਗੱਲ ਕਰੋ, ਕਿੱਥੇ ਭੇਜਾਂ ਤੁਹਾਨੂੰ? ਹੁਣੇ ਬੁਲਾ ਲੈਂਦੇ ਆ।
ਮੇਰਾ ਚੂਲਾ ਟੁੱਟਿਆ ਵਾ, ਚੂਲਾ ਟੁੱਟਿਆ ਵਾ ਮੇਰਾ।
ਹੈਂ, ਚੂਲੇ ਦਾ ਕਰਾਉਣਾ ਇਲਾਜ?
ਹਾਂ, ਚੂਲਾ ਟੁੱਟਿਆ ਵਾ।
ਭੇਜਦੀ ਆ ਹੁਣੇ, ਐਂਬੂਲੈਂਸ ਮੰਗਾ ਦਈਏ।
ਮੰਗਾ ਲਓ ਜਿੱਥੇ ਮਰਜ਼ੀ ਮੰਗਾ।
ਨਹੀਂ, ਤੂੰ ਕਿੰਨੇ ਚਿਰ ਤੋਂ ਮੰਗ ਰਿਹਾ ਉਰੇ ਖੜਾ?
ਜਾਤੇ ਲਾ ਚੂਲਾ ਟੁੱਟਿਆ, ਮੈਂ ਜਾਤੇ ਮੰਗੇ ਬਸ।
ਚੂਲਾ ਤਾਂ ਤੇਰਾ ਹੁਣ ਕਰਾ ਦਿੰਨੇ ਆ ਠੀਕ। ਪਹਿਲਾਂ ਤੂੰ ਆਹ ਦੱਸ ਵੀ ਕਦੋਂ ਤੋਂ ਮੰਗ ਰਿਹਾ?
ਹਾਂ, ਨਾ ਪਹਿਲਾਂ ਤਾਂ ਮੰਗੇ ਨਹੀਂ ਅਸੀਂ
ਜੇ ਤੇਰੀ ਵੀਡੀਓ ਦਿਖਾ ਦਈਏ ਸਾਨੂੰ ਭੇਜੀ ਹੋਈ, ਪਿਛਲੀ ਤੇਰਾਂ ਤਰੀਕ ਦੀ ਭੇਜੀ ਹੋਈ ਆ ਤੇਰੀ ਵੀਡੀਓ।
ਕਿਸੇ ਦੀ। ਹਮ ਸਾਲ ਦੋ ਸਾਲ ਹੋ ਚਲੇ ਮੇਰਾ ਚੂਲਾ ਟੁੱਟੇ ਨੂੰ।
ਮੰਗ ਚੂਲਾ, ਹਜੇ ਚੂਲੇ ਦੇ ਪੈਸੇ ਨਹੀਂ ਇਕੱਠੇ ਹੋਏ, ਦੋ ਸਾਲ ਹੋ ਗਏ।
ਹੂੰ।
ਕਿੰਨੇ ਪੈਸੇ ਇਕੱਠੇ ਹੁੰਦੇ ਨੇ ਰੋਜ਼?
ਸਾਨੂੰ ਫਿਰ ਉਹੀ ਸੌ ਡੇਢ ਸੌ ਰੁਪਏ ਇਕੱਠਾ ਹੁੰਦਾ, ਹੋਰ ਕਿੰਨਾ ਕੁ।
ਡੇਢ ਸੌ ਰੁਪਈਆ ਲਾ ਲਾ ਇੱਕ ਦਿਨ ਦਾ, ਠੀਕ ਆ, ਪੰਦਰਾਂ ਤੀਆ ਪੰਤਾਲੀ ਸੌ ਰੁਪਈਆ ਮਹੀਨੇ ਦਾ ਹੋ ਗਿਆ।
ਹਾਂ ਹਾਂ।
ਦੋ ਸਾਲ 'ਚ ਤੇਰੇ ਕੋਲ ਹਜੇ ਚੂਲੇ ਦੇ ਹੀ ਨਹੀਂ ਹੋਏ।
ਇੱਕ ਪੁੜੀ ਦਿੰਦੇ ਸੌ ਸੌ ਰੁਪਈਏ 'ਚ, ਇੱਕ ਪੱਤਾ ਜਿਹਾ ਦਿੰਦੇ।
ਉਹ ਬਾਪੂ, ਇਹਦਾ ਚੂਲੇ ਦਾ ਇਲਾਜ ਤਾਂ ਕਿੰਨੀਆਂ ਸੰਸਥਾਵਾਂ ਨੇ ਫ੍ਰੀ ਕਰਾਉਂਦੀਆਂ ਨੇ, ਕਿਉਂ ਤੂੰ ਲੋਕਾਂ ਨੂੰ ਉਹ ਕਰਦੇ ਆ? ਪੈਗ ਲਾਉਣਾ ਤੈਂ ਗੱਲ ਜਿਹੜੀ ਪੈਗ ਲਾਉਣਾ ਨਾ, ਠੇਕੇ ਦੀ ਵੀਡੀਓ ਦਿਖਾਈਏ ਤੇਰੀ ਫਿਰ।
ਨਹੀਂ ਪੈਗ ਲਾਉਣਾ ਨਹੀਂ, ਪੈਗ ਪੁੱਗ ਲਾਉਣਾ ਹੈ।
ਸਾਰਾ ਅਸੀਂ ਸਾਰਾ ਡਾਟਾ ਇਕੱਠਾ ਕਰਕੇ ਆਇਆ ਤੇਰਾ, ਦਿਖਾਈਏ ਠੇਕੇ ਤੇ ਖੜੇ ਦੀ।
ਆਹ ਠੇਕੇ ਦੀ ਵੀਡੀਓ ਬਣਾ ਕੇ ਖਾ ਦੇ। ਆਹ ਤੁਮ ਠੇਕੇ, ਆਹ ਆਹ ਠੇਕੇ ਦੇ ਖੜੇ ਦੇ ਬਣਾ ਦੇ।
ਖੜਦਾ ਨਾ
ਆਹ ਠੇਕੇ ਪਰ ਖੜੀ ਦਿਖਾ ਦਿਓ ਮੈਨੂੰ।
ਨਹੀਂ ਲਾਉਣਾ ਪੈਗ?
ਨਹੀਂ, ਠੇਕੇ ਪਰ ਖੜਾ ਦਿਖਾਓ ਮੈਨੂੰ ਪਹਿਲਾਂ ਤਾਂ।
ਚੱਲ ਜੇ ਦਿਖਾਤਾ ਫੇਰ, ਜੇ ਦਿਖਾਤਾ ਫੇਰ ਕੀ ਫਿਰ ਪੁਲਿਸ ਬੁਲਾਈਏ?
ਦਿਖਾਓ ਜੀ ਠੇਕੇ ਪਰ ਖੜਾ।
ਆ ਲੈ ਕੱਢ ਜਾ ਤੂੰ, ਹੁਣ ਤੇਰੀ ਠੇਕੇ ਵਾਲੀ ਦਿਖਾ ਦਿੰਨੇ ਆ।
ਠੇਕੇ ਪਰ, ਠੇਕੇ ਠੇਕੇ ਪਰ,
ਹੁਣ ਫਿਰ ਪੁਲਿਸ ਹੀ ਆਊਗੀ। ਹੁਣ ਤੂੰ ਆ ਚੈਲੰਜ ਤਾਂ ਕਰਤਾ ਨਾ ਵੀ ਹਾਂ ਦਿਖਾ ਦੋ।
ਠੇਕੇ ਪਰ ਮੈਂ ਜਾਂਦਾ ਹੀ ਨਹੀਂ ਹੈਗਾ, ਮੈਨੂੰ ਕਿਆ ਲੋੜ ਹੈ ਜਾਣੇ ਦੀ।
ਜੇ ਦਿਖਾਤੀ ਹੁਣ, ਜੇ ਦਿਖਾਤੀ ਤੈਨੂੰ ਤੇਰੀ ਵੀਡੀਓ ਆ, ਲੋਕਾਂ ਤੋਂ ਪੁੱਛ ਲਾਂਗੇ ਵੀ ਤੇਰੀ ਹੈਗੀ ਆ ਕਿ ਨਹੀਂ ਹੈਗੀ। ਜੇ ਲੋਕਾਂ ਨੇ ਕਹਿਤਾ ਇਹਦੀ ਆ।
ਅਸੀਂ ਅਸੀਂ ਜਾਂਦੇ ਹੀ ਨਹੀਂ ਠੇਕੇ ਪਰ, ਪਹਿਲੀ ਗੱਲ।
ਬਾਪੂ ਜੀ ਜਾਂਦਾ ਨਹੀਂ ਤੁਸੀਂ ਉਰੇ ਰਹਿੰਦੇ ਹੋ, ਇਹ ਠੇਕੇ ਤੇ ਜਾਂਦੇ ਨਹੀਂ ਸ਼ਰਾਬ ਪੀਣ?
ਸ਼ਰਾਬ ਤਾਂ ਸਾਰੇ ਪੀਂਦੇ ਇਹ, ਪੀਂਦਾ ਸਾਰੇ ਪੀਂਦੇ ਆ, ਪੀਂਦੇ ਆ।
ਇਹ ਪੀਂਦਾ ਨਾ, ਇਹ ਇਹਦੀ ਗੱਲ ਕਰਦੇ, ਇਹ ਵੀ ਪੀਂਦਾ ਨਾ? ਸੱਚ ਬੋਲਿਓ, ਤੁਸੀਂ ਗੁਰੂ ਦੇ ਸਿੱਖ ਹੋ, ਪੀਂਦਾ ਨਾ?
ਆ ਪੀਂਦੇ ਪੀਂਦੇ ਆ, ਪੀਂਦੇ ਆ।
ਅਸੀਂ ਠੇਕੇ ਠੁਕੇ ਪਰ ਨਹੀਂ ਜਾਈਦਾ।
ਹੋਰ ਕਿੱਥੋਂ ਲੈਂਦੇ ਫਿਰ ਉਰੇ?
ਹਾਂ,
ਹੋਮ ਡਿਲੀਵਰੀ ਕਰਦੇ ਨੇ,
ਸਾਨੂੰ ਇੱਥੇ ਬਥੇਰਾ ਦਾਨ ਕਰ ਜਾਂਦੇ, ਪੀ ਲਈ ਬਸ।
ਸ਼ਰਾਬ ਦਾਨ ਕਰਕੇ ਜਾਂਦੇ ਨੇ। ਉਹ ਵਾਹ, ਓਏ ਵਾਹ, ਲੋਕ ਤਾਂ ਉਰੇ ਪਤਾਲਪੁਰੀ ਗੁਰੂ ਘਰ ਨਤਮਸਤਕ ਹੁੰਦੇ ਨੇ, ਤੁਸੀਂ ਕਹਿੰਦੇ ਹੋ ਵੀ ਸਾਨੂੰ ਸ਼ਰਾਬ ਪਿਲਾਉਣ ਆਉਂਦੇ ਨੇ ਉਰੇ।
ਹਾਂ, ਜਿਹੜੇ ਜਿਹੜੇ ਰੋਟੀ ਖਿਲਾਉਂਦੇ ਭਾਈ ਲਾ ਦੇਣੇ। ਉਹ ਤਾਂ ਤੁਹਾਡੀ ਗੱਲ ਮੰਨਦਾ ਮੈਂ, ਉਹ ਤੁਹਾਡੀ ਗੱਲ ਮੰਨਦਾ ਮੈਂ।
ਹੈਂ? ਨਹੀਂ, ਲੋਕ ਤਾਂ ਉਰੇ ਫੁੱਲ ਪਾਉਣ ਆਉਂਦੇ, ਦੁੱਖ 'ਚ ਆਉਂਦੇ, ਤੂੰ ਕਹਿੰਦਾ ਮੈਨੂੰ ਸ਼ਰਾਬ ਦਾਨ ਕਰਕੇ ਜਾਂਦੇ ਨੇ।
ਹੁਣ ਜੀ ਉਹ
ਹੈਂ?
ਉਹ ਮਹਾਰਾਜ ਇੱਥੇ ਬਥੇਰੇ ਦਾਨ ਕਰਕੇ ਜਾਂਦੇ ਆ। ਕਹਿੰਦੇ ਕਹਿੰਦੇ ਦੇਖ ਲਿਓ।
ਨਹੀਂ ਤੈਂ ਤਾਂ ਫਿਰ ਇਹ ਧੰਦਾ ਬਣਾਇਆ ਵਾ, ਤੇਰੇ ਦੁੱਖ ਤਾਂ ਕੋਈ ਨਹੀਂ ਹੈਗਾ ਤੈਨੂੰ।
ਅਸੀਂ ਨਹੀਂ ਧੰਦੇ ਧੁੰਦੇ ਬਣਾਉਂਦੇ।
ਇਹ ਤਾਂ ਤੇਰਾ ਬਿਜ਼ਨਸ ਆ, ਜਿੱਦਣੇ ਤੇਰਾ ਚੂਲਾ ਠੀਕ ਹੋ ਗਿਆ ਤੇਰਾ ਬਿਜ਼ਨਸ ਖਤਮ ਹੋ ਜਾਣਾ। ਗੱਲ ਇਹ ਆ, ਤੇ ਤਾਂ ਨਹੀਂ ਚੂਲਾ ਠੀਕ ਕਰਾਉਂਦਾ, ਆਪਣਾ ਇਲਾਜ ਕਰਾਉਂਦਾ।
ਇਹ ਨਹੀਂ ਸਾਡਾ। ਅਸੀਂ ਭੈਣ ਦੇ ਬਥੇਰਾ ਕੰਮ ਕਰਿਆ ਹੈਗਾ। ਅਸੀਂ ਜੇ ਜੇ ਚੂਲਾ ਠੀਕ ਹੁੰਦਾ ਅਸੀਂ ਇੱਥੇ ਬੈਠਣਾ ਤਾ।
ਉਹ ਭਾਈ ਤੂੰ ਪਤਾ ਕਿਉਂ ਖਾ ਰਿਹਾ? ਤੇਰਾ ਜਿਹੜਾ ਗੁਰੂ ਦਾ ਸਰੂਪ ਇਹਦੇ ਨਾਂ ਦੀ ਖਾ ਰਿਹਾ, ਤੈਨੂੰ ਇਹ ਸ਼ਰਮ ਨਹੀਂ ਆਉਂਦੀ ਤੈਨੂੰ ਵੀ ਮੈਂ ਗੁਰੂ ਦੇ ਬਾਣੇ ਨੂੰ ਜਿਹੜੀ ਧਰਤੀ ਤੇ ਮੰਗ ਰਿਹਾ, ਮੈਂ ਉਹਦੇ ਬਾਣੇ ਨੂੰ ਲਾਜ ਲਾ ਰਿਹਾ, ਉਹਦੇ ਬਖਸ਼ੇ ਦਾੜੇ ਨੂੰ।
ਹਾਂ ਹਾਂ
ਅਸੀਂ ਪਤਿਤ ਹੋ ਕੇ ਵੀ ਨਹੀਂ ਇਹ ਚੀਜ਼ ਦੀ ਸ਼ਰਮ ਕਰਦੇ ਹਾਂ, ਗੁਰੂ ਤੋਂ ਡਰਦੇ ਹਾਂ। ਤੂੰ ਦਾੜਾ ਪ੍ਰਕਾਸ਼ ਆ ਤੇਰਾ, ਤੂੰ ਤਾਂ ਤੈਨੂੰ ਸ਼ਰਮ ਨਹੀਂ ਹੈਗੀ।
ਹਾਂ, ਮਰਜ਼ੀ ਥੋੜੀ ਹੈ, ਮਰਜ਼ੀ ਹੈ ਥੋੜੀ ਮਹਾਰਾਜ।
ਹੈਂ? ਨਹੀਂ ਮਰਜ਼ੀ ਕੀ, ਇਹ ਕੀ ਮਤਲਬ ਆ? ਤੁਸੀਂ ਤਮਾਸ਼ਾ ਬਣਾਇਆ ਸਿੱਖੀ ਦਾ।
ਅਸੀਂ ਨੀ ਤਮਾਸ਼ਾ ਤਮੂਸ਼ਾ ਬਣਾਇਆ ਇਹਦਾ।
ਨਹੀਂ ਹੋਰ ਕਿਹਦਾ ਬਣਾਇਆ ਤੁਸੀਂ?
ਅਸੀਂ
ਸਾਰੇ ਭਈਆਂ ਦੀ ਉਰੇ ਫੌਜ ਲੱਗੀ ਤੁਹਾਨੂੰ ਦੇਖ ਦੇਖ ਕੇ, ਉਹਨਾਂ ਨੂੰ ਦੇਖ ਦੇਖ ਕੇ ਤੁਸੀਂ ਲੱਗੇ ਉਰੇ। ਤੁਸੀਂ ਭੱਠਾ ਬਿਠਾਉਣ ਲੱਗੇ ਵੇ ਹੋ punjab ਦਾ।
ਨਹੀਂ, ਇਹ ਪੱਠਾ ਸੀ ਕਾਹਨੂੰ ਬਿਠਾ ਲੈਣਾ।
ਨਹੀਂ ਹੋਰ ਕਾਹਦਾ ਆਹ ਕਾਹਦੀ ਤੂੰ ਆ? ਬਹੁਤ ਤੇਰੀ ਵੀਡੀਓ ਕਿਤੇ ਵਾਇਰਲ ਹੁੰਦੀ ਆ, ਲੋਕ ਬਣਾ ਬਣਾ ਕੇ ਲੈ ਜਾਂਦੇ ਨੇ ਵੀ ਆਹ ਦੇ ਲੋ ਸਰਦਾਰ ਮੰਗਦਾ।
ਹਾਂ,
ਕੌਣ ਕਹਿੰਦਾ ਸਰਦਾਰ ਕੌਣ ਮੰਗਦੀ ਨਹੀਂ ਹੈਗੀ? ਲੋਕ ਦੂਜੀਆਂ ਸਟੇਟਾਂ ਵਾਲੇ, ਉਹ ਮਹਾਰਾਸ਼ਟਰ 'ਚ, ਮੱਧ ਪ੍ਰਦੇਸ਼ 'ਚ ਲੋਕ ਸੌਹਾਂ ਖਾਂਦੇ ਨੇ ਵੀ ਸਰਦਾਰ ਕਦੇ ਮੰਗਦਾ ਨਹੀਂ, ਸਰਦਾਰ ਮਰ ਜੂਗਾ ਭੀਖ ਨਹੀਂ ਮੰਗਦਾ ਸਰਦਾਰ।
ਮਾ ਉਹ ਮਹਾਰਾਜ ਇੱਥੇ ਬਥੇਰੇ ਨਿਹੰਗ ਮੰਗਦੇ ਫਿਰਦੇ ਕਿ ਇੱਥੇ ਕੌਣ ਨਹੀਂ ਮੰਗਦਾ।
ਅੱਛਾ, ਬਥੇਰੇ ਨਿਹੰਗ ਮੰਗਦੇ ਫਿਰਦੇ ਆ।
ਨਹੀਂ, ਨਿਹੰਗ ਮੰਗਦੇ ਫਿਰਦੇ ਨੇ, ਫਿਰ ਤੂੰ ਜੇ ਦੂਆ ਬੰਦਾ ਖੂਹ 'ਚ ਛਾਲ ਮਾਰੂ ਤੂੰ ਵੀ ਮਾਰੇਂਗਾ?
ਚਲੋ ਅਸੀਂ ਤਾਂ ਦੁੱਖ ਕਰਕੇ ਬੈਠ ਗਏ, ਹੁਣ ਜਿਹੜੇ ਨੱਠੇ ਫਿਰਦੇ ਹੈਗੇ ਉਹ।
ਕਿਹੜਾ ਦੁੱਖ ਦਾ? ਇਹ ਤਾਂ ਬਿਜ਼ਨਸ ਆ ਤੇਰਾ, ਦੁੱਖ ਥੋੜੀ ਆ। ਦੁੱਖ ਦਾ ਤਾਂ ਇਲਾਜ ਹੋ ਜਾਂਦਾ। ਕਿਹੜੀ ਸੰਸਥਾਵਾਂ? ਮੈਂ ਤੈਨੂੰ ਸੰਸਥਾਵਾਂ ਉਰੇ Anandpur Sahib ਦੀਆਂ ਦੱਸ ਦਿੰਦਾ ਜਿਹੜੀਆਂ ਫ੍ਰੀ ਇਲਾਜ ਕਰਾਉਂਦੀਆਂ ਨੇ ਗਰੀਬਾਂ ਦੀਆਂ।
ਆਹੋ। ਹਾਂ, ਅਸੀਂ ਤਾਂ ਚੱਲ ਦੁੱਖ ਕਰਕੇ ਬੈਠ ਗਏ ਭੈਣ ਚੋਦ ਜੀ।
ਤੁਸੀਂ ਆਹ ਸਾਲੀ ਚੰਗੀ ਖੇਡ ਫੜੀ ਆ, ਉਹ ਮੰਗਦਾ ਜੀ ਉਹ ਮੰਗਦਾ, ਵੀ ਤੁਸੀਂ ਆਪਣੇ ਵੱਲ ਤਾਂ ਦੇਖੋ ਵੀ ਤੁਸੀਂ ਕੀ ਕਰਦੇ ਹੋ।
ਹਾਂ, ਚਲੋ ਕੋਈ ਨਹੀਂ।
ਵੀਰੇ ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਅਸੀਂ ਨਵਾਂ ਸ਼ਹਿਰ ਭਾਜੀ।
ਵੀਰੇ ਕਦੇ ਸੁਣਿਆ ਸੀ ਲੋਕ ਕਹਿੰਦੇ ਹੁਣ ਵੀ ਸਰਦਾਰ ਵੀ ਭੀਖ ਮੰਗਦੇ ਨੇ?
ਨਹੀਂ ਭਾਜੀ।
ਆਹ ਦੇਖ ਲਓ, ਤੋਂ ਦੇਖ ਕੇ ਕੀ ਆਉਂਦਾ ਮਨ ਚ, ਤੁਹਾਡੇ ਸਾਹਮਣੇ ਦਾੜਾ ਪ੍ਰਕਾਸ਼ ਆ, ਪਰਨਾ ਬੰਨਿਆ ਵਾ। ਹੁਣ ਲੋਕ ਹਰ ਸਟੇਟ ਦਾ ਵੀ ਆਉਂਦਾ ਗਾ, ਲੋਕ ਧਰਮ ਦਾ ਆਉਂਦਾ, ਕੀ ਕਹਿੰਦਾ ਹੋਊਗਾ ਅਗਲਾ ਕੋਈ?
ਜਾਂ ਮਜਬੂਰੀ ਨੂੰ ਮੰਗਦਾ, ਉਹਦਾ ਇਲਾਜ ਕਰਾ ਦੇਵੇ ਕੋਈ।
ਇਲਾਜ ਯਾਰ ਕਿੰਨੀਆਂ ਸੰਸਥਾਵਾਂ ਨੇ, ਉਹਦਾ ਬਿਜ਼ਨਸ ਆ ਉਹਦਾ। ਤੂੰ ਕਿਹੜੀ ਜਗ੍ਹਾ ਤੋਂ,
ਦੱਸੋ ਨਾ। ਮੈਂ ਵੀ ਨਾਲ ਹੀ ਆ ਇਹਨਾਂ ਦੇ।
ਕਿੱਥੋਂ ਆਏ ਹੋ?
ਨਵੇਂ ਸ਼ਹਿਰ ਦਾ।
ਨਵਾਂ ਸ਼ਹਿਰ ਭਾਜੀ।
ਵੀਰੇ ਇਹੀ ਗੱਲ ਤੇ ਆਪਣੇ punjabi ਮਾਰ ਖਾਂਦੇ ਨੇ ਜਿਹੜੇ ਇਮੋਸ਼ਨਲ ਆਪਾਂ।
ਇਲਾਜ ਕਰਾ ਹੁਣ। ਹੂੰ।
ਤੈਨੂੰ ਕੀ ਲੱਗਦਾ ਵੀ ਇਹਦਾ ਇਲਾਜ ਨਹੀਂ ਹੁੰਦਾ?
ਹੁਣ ਕੋਈ ਨਹੀਂ ਮੈਂ, ਨਹੀਂ ਤਾਂ ਕੌਣ ਮੰਗਦਾ ਅੱਜ ਕੱਲ੍ਹ ਤਾਂ।
ਉਹ ਵੀਰੇ ਦੋ ਸਾਲ ਹੋ ਗਏ ਉਹਨੂੰ, ਪੰਜ ਛੇ ਸੌ ਰੁਪਇਆ ਰੋਜ਼ ਦਾ ਬਣਦਾ। ਜਿੱਦਣ ਇਲਾਜ ਹੋ ਗਿਆ ਉਹਦਾ ਬਿਜ਼ਨਸ ਬੰਦ ਹੋ ਜਾਣਾ। ਗੱਲ ਕਰ, ਮਨਾ ਉਹਨੂੰ, ਮਨਾ ਇਲਾਜ ਵਾਸਤੇ ਚੱਲ। ਜੇ ਇਲਾਜ ਕਰਾ ਜਾਵੇ, ਉਹਦਾ ਬਿਜ਼ਨਸ ਆ, ਉਹ ਕਿੱਥੋਂ ਇਲਾਜ ਕਰਾ ਲੂਗਾ ਉਹ? ਜਿੱਦਣ ਉਹਦਾ ਚੂਲਾ ਠੀਕ ਹੋ ਗਿਆ ਕੌਣ ਦੇ ਜੂਗਾ ਉਹਨੂੰ? ਦੇਣਾ ਬੰਦ ਹੋ ਜਾਣਾ ਉਹਦਾ। ਇਹ ਆਪਣੇ ਬੰਦੇ ਨੇ ਜਿਹੜੇ ਆਪਾਂ ਭਾਵੁਕ ਆ ਵੀ ਚੱਲ ਕੋਈ ਨਹੀਂ ਯਾਰ, ਇਹਦੇ ਪੈਰਾਂ 'ਚ ਚੱਪਲਾਂ ਨਹੀਂ ਹੈਗੀਆਂ, ਇਹਦੀ ਫੀਸ ਆ, ਇਹੀ ਚੀਜ਼ ਦੀ ਇਹ ਖੱਟੀ ਖਾਂਦੇ ਨੇ। ਇਹ ਚੀਜ਼ ਆਪਾਂ ਨੂੰ ਜੇ punjab 'ਚ ਸੁਧਾਰ ਕਰਨਾ, ਇਹ ਚੀਜ਼ ਛੱਡਣੀ ਪੈਣੀ ਆ।
ਆਪਾਂ ਇਹ ਨਹੀਂ ਹੋਣਾ ਸੁਧਾਰ, ਇਹ ਸੁਧਾਰ ਨਹੀਂ ਹੋਣਾ ਭਾਈ।
ਹੈਂ? ਕਿਉਂ?
ਕਿੰਨੇ ਕਰੋ ਸੁਧਾਰ ਕਰ ਲਓ, ਕੋਈ ਬਾਹਰੋਂ ਦੂਰ ਤੋਂ ਦੁਨੀਆ ਆਉਂਦੀ ਹੈ, ਕੋਈ ਦੁਖੀ ਆਉਂਦਾ, ਕੋਈ ਸੁਖੀ ਆਉਂਦਾ, ਬਹੁਤ ਦੂਰ ਤੱਕ।
ਅੱਛਾ
ਕਿੰਨੇ ਕੁ ਕਰੂੰਗੇ ਅਹ, ਬਿ- ਬਿਹਾਰੀ ਕਿੰਨੇ ਕੁ ਹੈ?
ਬਾਪੂ, ਸਰਦਾਰ ਕਦੇ ਮੰਗਦਾ ਸੀ? ਸਰਦਾਰ ਕਦੋਂ ਕਿਹੜਾ ਲੋਕ ਕਹਿੰਦੇ ਸੀਗੇ, ਉਹ ਯੂਪੀ ਬਿਹਾਰ 'ਚ ਲੋਕ ਗੱਲਾਂ ਕਰਦੇ ਨੇ ਵੀ ਸਰਦਾਰ ਭੀਖ ਨਹੀਂ ਮੰਗਦੇ।
ਨਹੀਂ ਮੰਗਦਾ ਕੌਣ ਨਹੀਂ ਹੈ? ਗੁਰਦੁਆਰੇ ਵਿੱਚ ਸਾਰੇ ਮੰਗਦੇ ਨੇ, ਕੌਣ ਮੰਗਦੇ ਨਹੀਂ?
ਉਹ ਗੁਰੂ ਤੋਂ ਮੰਗਦੇ, ਲੋਕਾਂ ਮੂਹਰੇ ਤਾਂ ਨਹੀਂ ਹੱਥ ਅੱਡਦਾ ਕੋਈ।
ਆ- ਆਹੋ ਫਿਰ ਮਗਰ ਤਾਂ ਨਹੀਂ ਭੱਜਦੇ।
ਗੁਰੂ ਤੋਂ ਤਾਂ ਦੁਨੀਆ ਮੰਗਦੀ ਆ, ਹੁਣ ਲੋਕਾਂ ਮੂਹਰੇ ਲੋਕਾਂ ਮੂਹਰੇ ਹੱਥ ਅੱਡਦੇ ਹੋ ਫਿਰ ਤੁਸੀਂ।
ਮੇਰੀ ਗੱਲ- ਦ- ਦੇਖੋ ਗੱਲ, ਮੋਹਰੇ ਤਾਂ ਨਹੀਂ, ਮਗਰ ਤਾਂ ਨਹੀਂ ਭੱਜਦੇ ਕਿਸੇ ਦੇ।
ਮਗਰ ਨਹੀਂ ਹੋਰ ਕੀ, ਉਹ ਐ ਹੱਥ ਦਿੰਦੇ ਨੇ ਗੱਡੀਆਂ ਨੂੰ ਜਾਂਦੀਆਂ ਨੇ ਜਿਵੇਂ ਟੋਲ ਟੈਕਸ ਲਾਇਆ ਹੋਵੇ।
ਫਿਰ ਉਹ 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 ਹੀ ਜਿਹੜਾ ਜਿਹੜਾ ਆਪਣੇ ਖੁਦ ਦੇ ਬੰਦਾ।
ਹੈ ਸਰਦਾਰ ਜੀ ਦੇਖ ਲਓ, ਸਤਿ ਸ੍ਰੀ ਅਕਾਲ ਜੀ। ਆਹ ਦੇਖ ਲਓ ਕੀ ਕੰਮ ਫੜਿਆ ਬਾਈ ਇਹਨਾਂ ਨੇ।
ਹਾਂ। ਉਹ ਹੈ ਤਾਂ ਗਲਤੀ ਹੈ।
ਇਹ ਸਿੱਖੀ ਨੂੰ ਲਾਜ ਲਾਉਣ ਲੱਗੇ ਹੋਏ ਨੇ ਜੀ। ਅਗਲਾ ਪਹਿਲਾਂ ਗੱਲਾਂ ਕਰਦਾ ਸੀ ਸਰਦਾਰ ਨਹੀਂ ਮੰਗਦੇ, ਦੇਖ ਲਓ ਹੁਣ ਕੀ ਕੰਮ ਕੀਤਾ ਇਹਨਾਂ ਨੇ।
ਹੂੰ, ਬਸ ਸਰਦਾਰ ਤੇ ਪਹਿਲੇ ਨਿਸ਼ਾਨੇ ਤੇ ਹੈ।
ਹੈਂ ਜੀ?
ਸਰਦਾਰ ਬੰਦਾ ਤਾਂ ਪਹਿਲੇ ਨਿਸ਼ਾਨੇ ਤੇ ਹੈ ਹਰੇਕ ਜਗ੍ਹਾ ਤੇ।
ਹਾਂ,
ਕਿਹੜਾ ਗ- ਗੁਰਦਾਸਪੁਰ ਲੱਗ ਪਾਉਣਾ, ਇਲਾਕਾ ਪਾਉਣਾ ਤੁਹਾਡਾ ਇਲਾਕਾ ਕਿਹੜਾ? ਗੁਰਦਾਸਪੁਰ?
ਲੁਧਿਆਣਾ ਜੀ।
ਅੱਛਾ, ਲਿਆ। ਹੋਰ ਆਇਓ, ਸੇਵਾ ਪਾਣੀ ਕਰਦੇ ਹਾਂ।
ਹੈਂ ਜੀ?
ਸੇਵਾ ਪਾਣੀ ਕਰਦੇ, ਚਾਹ ਪਾਣੀ ਛਕਾਉਂਦੇ ਹਾਂ।
ਨਾ ਧੰਨਵਾਦ ਜੀ, ਧੰਨਵਾਦ। ਆਹ ਗੱਡੀਆਂ ਨੂੰ ਹੱਥ ਦੇ ਦੇ ਕੇ ਰੋਕਦੇ ਨੇ ਜਿਵੇਂ ਟੋਲ ਟੈਕਸ ਲੈਣਾ ਹੁੰਦਾ ਇਹਨਾਂ ਨੇ।
ਆਹ ਗਲਤ ਗਲਤ ਗੱਲ, ਹਾਂ ਗਲਤ।
ਵੀਰੇ ਕੀ ਕਹਿਣਾ ਤੁਹਾਡਾ, ਜਿਵੇਂ ਸਰਦਾਰੀ ਦੇ ਭੇਖ 'ਚ ਮੰਗਦੇ ਨੇ?
ਉਹ ਇਹਨਾਂ ਨੇ ਸਾਰਾ ਪਖੰਡ ਫੜਿਆ ਹੋਇਆ, ਕੋਈ ਕੁਛ ਨਹੀਂ ਹੋਇਆ ਵਾ, ਇਹ ਦਾਰੂ ਮੰਗਦੇ ਕੋਈ ਕਾਹਦੇ।
ਹੁਣ ਇਲਾਜ ਨੂੰ ਉਹ ਵੀਰ ਵੀ ਤਰਸ ਖਾ ਗਿਆ ਸੀ, ਇਲਾਜ ਨੂੰ ਮੰਗਦਾ ਸੀਗਾ, ਕਹਿੰਦਾ ਇਹਨਾਂ ਦਾ ਇਲਾਜ ਕਰਾਉਣਾ ਹੈਗਾ। ਉਹ ਇਲਾਜ ਨੂੰ ਦੇਖੋ ਤਿਆਰ ਆ, ਉਹਦਾ ਬਿਜ਼ਨਸ ਆ, ਜਿੱਦਣ ਚੂਲਾ ਠੀਕ ਹੋ ਗਿਆ ਉਹਦਾ ਬਿਜ਼ਨਸ ਖਤਮ ਹੋ ਜਾਣਾ।
ਉਹ ਤਾਂ ਬਿਜ਼ਨਸ ਬਣਾਇਆ ਵਾ। ਮੈਂ ਲੋਕਲ ਹੈ, ਮੈਂ ਰੋਜ਼ ਇੱਥੇ ਤੇ ਲੰਘਦਾ, ਚਾਰ ਵਾਰ ਲੰਘਦਾ ਖਰੇ ਮੈਂ ਕਦੀ, ਮੇਰਾ ਘਰ ਹੈ ਇੱਧਰ ਹੀ।
ਹਾਂ
ਮੈਂ ਲੰਘਦਾ ਟੱਪਦਾ ਇਹਨਾਂ ਨੂੰ ਦੇਖਦਾ ਸਾਰਾ, ਇਹਨਾਂ ਨੇ ਪਖੰਡ ਬਣਾਇਆ ਵਾ, ਕੁਛ ਨਹੀਂ ਹੈ, ਕੋਈ ਪ੍ਰੋਬਲਮ ਨਹੀਂ ਹੈ, ਬਸ ਐਵੇਂ ਪਖੰਡ ਬਣਾਇਆ ਵਾ, ਜ਼ਿਆਦੇ ਨਾਟਕਬਾਜ਼ੀ ਕਰਦੇ, ਲਾਜ ਲਾਉਂਦੇ ਬਸ ਸਰਦਾਰ ਬੰਦੇ ਨੂੰ। ਹਾਂ ਜੀ।
ਹੈ ਸਾਰੇ ਹੀ ਮੰਗਦੇ ਨੇ ਯਾਰ, ਕਿਹਨੇ ਉਹਦਾ ਦੁੱਖ ਹੁੰਦਾ ਦੇਖ ਕੇ ਵੀ ਆ ਸਿੱਖੀ ਸਰੂਪ 'ਚ unlimited Gyan ਆ, ਸਿੱਖੀ ਸਰੂਪ 'ਚ ਬੈਠੇ ਨੇ।
ਕਿਹੜਾ ਚੈਨਲ ਹੈ ਵੀਰੇ ਆਪਣਾ?
ਉਹਦਾ ਸਾਡਾ ਪੰਜਾਬੀਆਂ ਨੂੰ ਗਾਲਾਂ ਗਾਲਾਂ ਕੱਢਦਾ ਫਿਰਦਾ, punjabi ਮਾਂ ਚੋਦ ਹੁੰਦਾ ਕਹਿੰਦਾ।
ਕੌਣ ਕੌਣ
ਉਹ ਨਿਹੰਗ ਬੈਠਾ।
ਉਹ
ਹੋਰ
ਪੁੱਛ ਲੈਂਦੇ ਆ। ਇਹ punjabi ਨਹੀਂ ਹੈਗਾ, ਇਹ punjabi ਨਹੀਂ ਹੈਗਾ।
ਪੁੱਛੋ ਤਾਂ।
ਨਹੀਂ ਤੂੰ punjabi ਨਹੀਂ ਹੈਗਾ, ਫਿਰ ਤੂੰ ਗਾਲਾਂ ਕੱਢਦਾ ਪੰਜਾਬੀਆਂ ਨੂੰ।
ਤੇਰੇ ਕੋ
ਉਹ ਦੇਖ ਬਾਬਾ ਦੱਸਦਾ ਪੰਜਾਬੀਆਂ ਨੂੰ ਗਾਲਾਂ ਕੱਢਦਾ, punjabi ਮਾਂ ਦੀ ਗਾਲ ਕੱਢਦਾ, punjabi ਨੂੰ ਆਹ ਹੋ ਗਏ।
ਗਾਲਾਂ ਤਾਂ ਮੈਂ ਕ- ਨਾ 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 ਗਾਲ ਤਾਂ ਮੈਂ ਗਾਲ ਤਾਂ ਕਦੇ ਕੱਢੀ ਨਹੀਂ।
ਤੂੰ ਵੀ ਮੰਗਦਾ ਨਾ, ਮੈਨੂੰ ਦੱਸਿਆ ਨਿਹੰਗ ਵੀ ਮੰਗਦਾ ਇੱਕ, ਤੂੰ ਨਿਹੰਗਾਂ ਨੂੰ ਵੀ ਇਲਾਜ ਕੋਈ ਨਹੀਂ, ਤੇਰਾ ਵੀ ਸੋਧਾ ਲਾਉਣਗੇ ਉਹ ਨਿਹੰਗ ਆ ਕੇ।
ਨਾ ਗਾਲ ਤਾਂ ਮੈਂ ਕੱਢੀ ਨਹੀਂ। ਕਿਆ ਜੀ? ਨਹੀਂ, ਪਤਾ ਹੀ ਗੱਲ ਹੈ।
ਸਾਰੀ ਜਥੇਬੰਦੀਆਂ ਕੋਲ ਵੀਡੀਓ ਜਾਊਗੀ, ਤੈਨੂੰ ਵੀ ਪਤਾ ਲੱਗ ਜੂਗਾ ਤੂੰ ਨਿਹੰਗਾਂ ਦਾ ਚੋਲਾ ਪਾ ਕੇ ਨਿਹੰਗਾਂ ਨੂੰ ਉਹ ਕਰਦਾ ਨਾ।
ਨਹੀਂ ਦੇਖੋ ਪਰ ਨਹੀਂ ਜੋ- ਜੋ- ਪਤਾ ਗੱਲ ਹੈ, ਮੇਰਾ ਭਾਈ ਮੈਂ ਪਲੇਟਾਂ ਮੈਂ ਅੱਜ ਤੱਕ ਕਿਸੇ ਨੂੰ ਗਾਲ ਨਾ ਮਗਰ ਭਾਈ ਨਾ ਕਿਸੇ ਨੂੰ ਗਾਲ ਕੱਢੀ ਅੱਜ ਤੱਕ।
ਨਹੀਂ ਤੂੰ ਮੰਗਦਾ ਨਾ ਉਰੇ,
ਜੋ ਸੁਣ, ਨਹੀਂ, ਨਾ ਨਾ ਮੈਂ ਮੰਗਦਾ ਨਾ ਮੈਂ- ਮੇਰਾ ਘਰ ਸੁਣ, ਨਹੀਂ, ਮੇਰਾ ਘਰ ਆ ਉਰੇ।
ਉਹ ਮੰਗਦਾ ਬਾਬਾ ਉਰੇ ਖੜਾ ਦਾ ਤੂੰ ਮੰਗਦਾ ਯਾਰ, ਕਮਾਲ ਦੀ ਗੱਲ ਆ। ਕੋਈ ਨਹੀਂ, ਅਸੀਂ ਨਿਹੰਗ ਸਿੰਘ ਚੋਲੇ ਦਾ, ਅਸੀਂ ਅਸੀਂ ਇਹ ਚੋਲੇ ਦਾ ਬਹੁਤ ਸਤਿਕਾਰ ਕਰਦੇ ਹਾਂ।
ਸੁਣ, ਪਤਾ ਗੱਲ ਹੈ, ਦੇਖੋ ਮੈਂ ਸਮਝਦਾ ਗੱਲ ਤੁਹਾਡੀ, ਗੱਲ ਸੁਣੋ।
ਇਹ ਚੋਲੇ ਵਾਲੇ ਹੀ ਜਿਹੜੇ, ਇੱਕ ਮਿੰਟ, ਨਿਹੰਗ ਸਿੰਘ ਜਥੇਬੰਦੀਆਂ ਦੇਖਣਗੀਆਂ ਤੈਨੂੰ।
ਆ ਆ ਆ ਦੇਖੋ ਜੀ, ਆ ਦੇਖੋ ਜੀ।
ਪਲੇਟਾਂ ਪੈ ਗਈਆਂ, ਹੁਣ ਕੀ ਹੋ ਗਿਆ?
ਹਾਂ
ਪਲੇਟਾਂ ਦੁਬਾਰੇ ਪਵਾਉਣੀਆਂ ਨੇ, ਦੁਬਾਰੇ ਪਵਾਉਣੀਆਂ ਨੇ।
ਹਾਂਜੀ, ਨਹੀਂ ਦੁਬਾਰਾ ਨਹੀਂ, ਮੈਂ ਤੁਰਦਾ ਤਾਂ ਮਸੀਂ ਆ ਜੀ।
ਫਿਰ ਜਾਂ ਪੈ ਗਈਆਂ ਪਲੇਟਾਂ, ਫੇਰ ਪਲੇਟਾਂ ਦਿਖਾਈ ਜਾਂਦਾ, ਕਹਿੰਦਾ ਪਲੇਟਾਂ ਪੈਣੀਆਂ ਨੇ ਮੇਰੇ। ਜਾਂ ਪਲੇਟਾਂ ਪੈ ਗਈਆਂ ਇੱਕ ਵਾਰ ਗੱਲ ਖਤਮ। ਪਤਾ ਨਹੀਂ ਕਿੰਨੇ ਸਾਲਾਂ ਦੀਆਂ ਪਲੇਟਾਂ ਪਈ ਵੀ ਨੇ, ਉਹ ਫੇਰ ਦਿਖਾਈ ਜਾਂਦਾ ਮੇਰੇ ਪਲੇਟਾਂ ਪੈਣੀਆਂ ਨੇ, ਕਹਿੰਦਾ ਮੈਂ ਹੁਣ ਦੁਬਾਰੇ ਪਵਾਉਣੀਆਂ ਨੇ, ਦੱਸ ਪਲੇਟਾਂ। ਇਹ ਆਪਾਂ ਪਤਾ ਕੀ ਹੈ ਜੀ, ਆਪਾਂ ਸਤਿਕਾਰ ਕਰਦੇ ਹਾਂ ਚੋਲੇ ਦਾ ਹਨਾ। ਇਹ ਜਥੇਬੰਦੀਆਂ ਦੇਖਣਗੀਆਂ ਆਪ, ਇਹਨੂੰ ਆ ਕੇ ਹੁਣ ਸਮਝਣਗੀਆਂ ਵੀ ਕੀ ਕਰਨਾ, ਕਿਉਂਕਿ ਆਪਾਂ ਉਹ ਉਹਨਾਂ ਨੂੰ ਕਹਿ ਨਹੀਂ ਸਕਦੇ ਜਿਹੜਾ ਉਹਨੇ ਚੋਲਾ ਪਾਇਆ ਵਾ ਉਹਦੇ ਮੂਹਰੇ ਆਪਾਂ ਆਪਣੀ ਔਕਾਤ ਨਹੀਂ ਕਹਿਣ ਦੀ ਹਨਾ। ਚੋਲੇ ਦਾ ਆਪਣੇ ਲਈ ਦਿਲ 'ਚ ਬਹੁਤ ਸਤਿਕਾਰ ਆ, ਪਰ ਇਹਨੂੰ ਹੁਣ ਜਥੇਬੰਦੀਆਂ ਹੀ ਦੇਖਣਗੀਆਂ ਆ ਕੇ ਜਿਹੜੇ ਚੋਲੇ ਨੂੰ ਲਾਜ ਲਾ ਰਿਹਾ। ਸੋ ਸੰਗਤ ਜੀ, ਕੀਰਤਪੁਰ ਸਾਹਿਬ ਦੀ ਧਰਤੀ ਤੇ ਖੜ੍ਹੇ ਆ, ਜਿੱਥੇ ਸੰਗਤ ਕਾਫੀ ਦੁਖੀ ਵੀ ਆਉਂਦੀ ਆ, ਜਿਹੜੇ ਆਪਣੇ ਪਰਿਵਾਰਕ ਮੈਂਬਰਾਂ ਦੇ, ਆਪਣੇ ਕਰੀਬੀਆਂ ਦੇ ਫੁੱਲ ਪਾਉਣ ਲਈ ਆਉਂਦੀ ਆ, ਪਰ ਉੱਥੇ ਕਿਵੇਂ ਉਹਨਾਂ ਦੇ ਇਹ ਰੈਕਟ ਚੱਲ ਰਿਹਾ, ਭੀਖ ਮੰਗੀ ਜਾਂਦੀ ਆ। ਸਭ ਤੋਂ ਵੱਡੀ ਗੱਲ ਆ, ਜੋ ਦੁੱਖ ਦੀ ਗੱਲ ਆ, ਨਮੋਸ਼ੀ ਦੀ ਗੱਲ ਆ ਕਿ ਸਿੱਖੀ ਨੂੰ ਲਾਜ ਲਾ ਰਹੇ ਨੇ। ਆਹ ਦੇਖ ਸਕਦੇ ਹੋ, ਦਾੜਾ ਪ੍ਰਕਾਸ਼ ਆ, ਸਿਰ ਤੇ ਦਸਤਾਰ ਆ, ਪਰ ਜਦੋਂ ਮੰਗਦੇ ਨੇ ਤਾਂ ਦੁੱਖ ਹੁੰਦਾ ਇਹ ਚੀਜ਼ ਦਾ।
ਜਰੂਰ ਕਮੈਂਟ ਕਰਿਓ ਕਿ ਅਜਿਹੇ ਲੋਕਾਂ ਤੇ ਕੀ ਕਾਰਵਾਈ ਹੋਣੀ ਚਾਹੀਦੀ ਆ। ਪਹਿਲੀ ਵਾਰ ਆਏ ਆ, ਪਹਿਲੀ ਵਾਰ ਇਹਨਾਂ ਨੂੰ ਵਾਰਨਿੰਗ ਦੇ ਕੇ ਚੱਲੇ ਆ। ਇੱਕ ਦੋ ਦਿਨ ਤੱਕ ਦੁਬਾਰੇ ਫੇਰ ਆਵਾਂਗੇ, ਜੇ ਫੇਰ ਮੰਗਦਾ ਕੋਈ ਦਿਖੂਗਾ ਤਾਂ ਇਹਨਾਂ ਤੇ ਸਖਤ ਕਾਰਵਾਈ ਵੀ ਤੁਹਾਡੇ ਸਾਹਮਣੇ ਹੀ ਲੈ ਕੇ ਆਵਾਂਗੇ ਕਿ ਕੀ ਕਾਰਵਾਈ ਹੁੰਦੀ ਆ, ਕਿੰਨੇ ਕਿੰਨੇ ਸਾਲ ਲਈ ਇਹ ਅੰਦਰ ਜਾਂਦੇ ਨੇ ਕਾਨੂੰਨ ਮੁਤਾਬਕ। ਸੋ ਬਣੇ ਰਹਿਣਾ ਵੀਡੀਓ ਦੇ ਨਾਲ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ। ਇਸ ਤਰ੍ਹਾਂ ਦੇ ਹੋਰ ਉਪਰਾਲੇ ਦੇਖਣ ਦੇ ਲਈ ਸਾਡੇ ਨਾਲ ਜੁੜੇ ਰਹਿਣਾ ਤੇ ਅਜਿਹੇ ਲੋਕਾਂ ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ ਜਰੂਰ ਕਮੈਂਟ ਕਰਨਾ। ਤੇ ਦੂਜੀ ਗੱਲ, ਭੀਖ ਦੇਣੀ ਬੰਦ ਕਰੋ, ਸਭ ਤੋਂ ਵੱਡੀ ਗੱਲ। ਜਿਸ ਦਿਨ ਦੇਣੀ ਭੀਖ ਬੰਦ ਕਰਤੀ, ਇਹਨਾਂ ਦੀਆਂ ਦੁਕਾਨਾਂ ਆਪਣੇ ਆਪ ਬੰਦ ਹੋ ਜਾਣੀਆਂ, ਜਿਹੜੇ ਆਪਣੀ ਸਿੱਖੀ ਨੂੰ, ਸਰਦਾਰੀ ਨੂੰ ਲਾਜ ਲਾ ਰਹੇ ਨੇ। ਧੰਨਵਾਦ ਜੀ।